ਪੰਜਾਬ ਪੁਲਿਸ ਨੇ ਸਤਵਿੰਦਰ ਬੁੱਗਾ ਖਿਲਾਫ ਵੱਡੀ ਕਾਰਵਾਈ ਕੀਤੀ ਹੈ। ਜੀ ਹਾਂ, ਪੰਜਾਬੀ ਗਾਇਕ ਸਤਵਿੰਦਰ ਬੁੱਗਾ ਖਿਲਾਫ ਫਤਿਹਗੜ੍ਹ ਸਾਹਿਬ 'ਚ ਗੈਰ ਇਰਾਦਤਨ ਕਤਲ ਦਾ ਮਾਮਲਾ ਦਰਜ ਕੀਤਾ ਗਿਆ ਹੈ। 23 ਦਸੰਬਰ 2023 ਨੂੰ ਬੁੱਗਾ ਦੀ ਆਪਣੇ ਭਰਾ ਨਾਲ ਜ਼ਮੀਨੀ ਝਗੜੇ 'ਚ ਉਸ ਦੀ ਭਾਬੀ ਦੀ ਮੌਤ ਹੋ ਗਈ ਸੀ। FIR 'ਚ ਬੁੱਗਾ ਦੇ ਸਾਥੀ ਹਜ਼ਾਰਾ ਸਿੰਘ ਅਤੇ ਇੱਕ ਹੋਰ ਵਿਅਕਤੀ ਦਾ ਨਾਮ ਵੀ ਸ਼ਾਮਿਲ ਕੀਤਾ ਗਿਆ ਹੈ। ਸਤਵਿੰਦਰ ਬੁੱਗਾ ਤੇ ਉਹਨਾਂ ਦੇ ਭਰਾ ਦਵਿੰਦਰ ਸਿੰਘ ਭੋਲਾ ਨੇ ਦੋਸ਼ ਲਾਇਆ ਸੀ ਕਿ ਸਤਵਿੰਦਰ ਨੇ ਝਗੜੇ 'ਚ ਉਸ ਦੀ ਪਤਨੀ ਅਮਰਜੀਤ ਕੌਰ ਨੂੰ ਧੱਕਾ ਮਾਰ ਦਿੱਤਾ ਸੀ, ਜਿਸ ਕਾਰਨ ਉਸ ਦੇ ਸਿਰ ਤੇ ਗੰਭੀਰ ਸੱਟ ਲੱਗਣ ਦੀ ਵਜ੍ਹਾ ਨਾਲ ਉਸ ਦੀ ਪਤਨੀ ਦੀ ਹਾਲਤ ਵਿਗੜਦੀ ਚਲੀ ਗਈ ਅਤੇ ਜਦੋਂ ਉਸ ਨੂੰ ਹਸਪਤਾਲ ਲੈ ਕੇ ਜਾਇਆ ਗਿਆ ਤਾਂ ਉਸ ਦੀ ਮੌਤ ਹੋ ਗਈ। ਅਮਰਜੀਤ ਦੀ ਮੌਤ ਤੋਂ ਬਾਅਦ ਉਸ ਦੇ ਪਤੀ ਦਵਿੰਦਰ ਨੇ ਉਸ ਦਾ ਅੰਤਿਮ ਸੰਸਕਾਰ ਕਰਨ ਤੋਂ ਇਨਕਾਰ ਕਰ ਦਿੱਤਾ ਸੀ। ਉਹਨਾਂ ਮੰਗ ਰੱਖੀ ਸੀ ਕਿ ਜਦੋਂ ਤੱਕ ਸਤਵਿੰਦਰ ਸਿੰਘ ਬੁੱਗਾ ਉੱਪਰ ਅਤੇ ਉਸ ਦੇ ਸਾਥੀਆਂ ਤੇ ਮਾਮਲਾ ਦਰਜ ਨਹੀਂ ਹੁੰਦਾ, ਉਹ ਸੰਸਕਾਰ ਨਹੀਂ ਕਰਨਗੇ।
ਭਾਈ, ਮੈਨੂੰ ਐਂ ਦੱਸੋ, ਜਦੋਂ ਬੰਦੇ ਨੂੰ ਧੱਕਾ ਦੇ ਦਿੰਦੇ ਆ, ਉਹ ਪਿੱਛੇ ਛਪਾਲ ਗਿਰ ਗਈ, ਉਹ ਬੇਹੋਸ਼ ਹੋ ਗਈ। ਇੰਚਾਰਜ ਸਾਹਿਬ ਦੀ, SHO ਸਾਹਿਬ ਦੀ ਮਾਰ ਦਿੰਦਾ।
ਦਰਅਸਲ ਦਵਿੰਦਰ ਸਿੰਘ ਭੋਲਾ ਦਾ ਇਲਜ਼ਾਮ ਸੀ ਕਿ ਉਸ ਦੇ ਭਰਾ ਸਤਵਿੰਦਰ ਸਿੰਘ ਬੁੱਗਾ ਨਾਲ ਪਿਛਲੇ ਕਾਫੀ ਸਮੇਂ ਤੋਂ ਉਹਨਾਂ ਦਾ ਜ਼ਮੀਨੀ ਵਿਵਾਦ ਚੱਲ ਰਿਹਾ ਹੈ ਅਤੇ 23 ਦਸੰਬਰ ਨੂੰ ਜਦੋਂ ਉਹ ਆਪਣੇ ਖੇਤਾਂ 'ਚ ਗਿਆ ਤਾਂ ਸਤਵਿੰਦਰ ਬੁੱਗਾ ਆਪਣੇ ਦੋ ਸਾਥੀਆਂ ਸਮੇਤ ਉੱਥੇ ਪਹਿਲਾਂ ਤੋਂ ਹੀ ਮੌਜੂਦ ਸੀ। ਬੁੱਗਾ ਨੇ ਉਸ ਨੂੰ ਘੇਰ ਲਿਆ ਅਤੇ ਜਦੋਂ ਉਹ ਵੀਡੀਓ ਬਣਾਉਣ ਲੱਗਾ ਤਾਂ ਉਸ ਦਾ ਮੋਬਾਈਲ ਖੋਹ ਲਿਆ। ਸਤਵਿੰਦਰ ਬੁੱਗਾ, ਹਜ਼ਾਰਾ ਸਿੰਘ ਅਤੇ ਤੀਜੇ ਵਿਅਕਤੀ ਨੇ ਉਸ ਨੂੰ ਜ਼ਮੀਨ ਤੇ ਸੁੱਟ ਦਿੱਤਾ। ਬੁੱਗਾ ਨੇ ਉਸ ਦਾ ਗਲਾ ਘੁੱਟਣਾ ਵੀ ਸ਼ੁਰੂ ਕੀਤਾ। ਇਸ ਦੌਰਾਨ ਜਦੋਂ ਉਸ ਦੀ ਪਤਨੀ ਮੋਟਰ ਤੇ ਆਈ ਤਾਂ ਸਤਵਿੰਦਰ ਬੁੱਗਾ ਨੇ ਉਸ ਦੀ ਪਤਨੀ ਨੂੰ ਧੱਕਾ ਮਾਰ ਦਿੱਤਾ, ਜਿਸ ਨਾਲ ਉਸ ਦੀ ਪਤਨੀ ਬੇਹੋਸ਼ ਹੋ ਗਈ ਅਤੇ ਹਸਪਤਾਲ ਲਿਜਾਂਦਿਆਂ ਉਸ ਦੀ ਮੌਤ ਹੋ ਗਈ।
ਮੈਨੂੰ ਉਜਾੜ ਕੇ ਰੱਖਤਾ ਬੁੱਗੇ ਨੇ। ਓ ਮੇਰੀ ਜਾਨ ਨੂੰ ਮਾਰਤਾ ਬੁੱਗੇ ਨੇ। ਬੁੱਗੇ ਨੇ ਧੱਕਾ ਦਿੱਤਾ। ਉਹ ਬੁੱਗੇ ਦੇ ਕੁੜਮ ਦੇ ਭਾਈ ਨਾਲ ਬਹਿਸ ਦੀ ਤੀ। ਉਹ ਬੁੱਗੇ ਨੇ ਗੁੱਸੇ ਚ ਆ ਕੇ ਉਹਨੂੰ ਧੱਕਾ ਦੇ ਦਿੱਤਾ। ਉਹ ਪਿੱਛੇ ਨੂੰ ਗਿਰ ਗਈ, ਗਿਰ ਕੇ ਬੇਹੋਸ਼ ਹੋ ਗਈ। ਹਾਏ ਰੱਬਾ, ਅਸੀਂ ਹਸਪਤਾਲ ਆਏ, ਸਾਡੀ ਹਲੇ ਤੱਕ MLR ਨਹੀਂ ਕੱਟਣ ਦਿੱਤੀ ਬੁੱਗੇ ਨੇ। ਲੋਕਲ MLA ਨੇ ਸਾਡੀ MLR ਨਹੀਂ ਕੱਟਣ ਦਿੱਤੀ। ਉਹ ਬੁੱਗੇ ਨੂੰ ਬਹੁਤ ਸ਼ੈ ਆ ਪੁਲਿਸ ਦੀ, ਬੁੱਗੇ ਨੂੰ ਸ਼ੈ ਆ MLA ਦੀ। ਉਹ ਮੇਰੇ ਗੋਲੀ ਮਾਰ ਦਿੰਦਾ ਵੀਰੇ, ਅੱਜ ਵੀ ਮੇਰੇ ਡੰਡੇ ਮਾਰੇ ਆ ਉਹਨੇ, ਅੱਜ ਵੀ ਡੰਡੇ ਮਾਰੇ ਆ ਉਹਨੇ। ਹਾਏ ਮੇਰੇ ਰੱਬਾ, ਓ ਦੋਸਤੋ, ਓ ਤੁਸੀਂ ਪ੍ਰੈਸ਼ਰ ਬਣਾਉਂਗੇ, ਓ ਤਾਂ ਮੇਰੀ ਜਾਨ ਦੀ ਆਤਮਾ ਨੂੰ ਸ਼ਾਂਤੀ ਮਿਲੂਗੀ, ਜਦੋਂ MLR ਕੱਟੀ ਜਾਊਗੀ, ਜਦੋਂ FIR ਹੋਊਗੀ।
ਬਸ ਜੀ, ਮੈਂ ਹੋਰ ਨਹੀਂ ਕੁਝ ਕਹਿ ਸਕਦਾ।
ਦਵਿੰਦਰ ਸਿੰਘ ਭੋਲਾ ਨੇ ਪੁਲਿਸ ਤੇ ਵੀ ਗੰਭੀਰ ਦੋਸ਼ ਲਾਏ ਸਨ। ਭੋਲਾ ਦਾ ਇਲਜ਼ਾਮ ਸੀ ਕਿ ਪੁਲਿਸ ਸਤਵਿੰਦਰ ਬੁੱਗਾ ਤੇ ਪਰਚਾ ਦਰਜ ਨਹੀਂ ਕਰ ਰਹੀ, ਜਿਸ ਤੋਂ ਬਾਅਦ ਦਵਿੰਦਰ ਭੋਲਾ ਨੇ ਹਾਈ ਕੋਰਟ ਦਾ ਸਹਾਰਾ ਲਿਆ, ਜਿੱਥੇ ਕਿ ਹਾਈ ਕੋਰਟ ਦੇ ਆਦੇਸ਼ਾਂ ਤੋਂ ਬਾਅਦ 6 ਜਨਵਰੀ 2024 ਨੂੰ ਡਾਕਟਰਾਂ ਦੇ ਬੋਰਡ ਨੇ ਅਮਰਜੀਤ ਕੌਰ ਦਾ ਪੋਸਟਮਾਰਟਮ ਕੀਤਾ, ਜਿਸ ਤੋਂ ਬਾਅਦ ਉਸ ਦਾ ਅੰਤਿਮ ਸੰਸਕਾਰ ਕੀਤਾ ਗਿਆ। ਉਧਰ ਹੁਣ ਪੋਸਟਮਾਰਟਮ ਰਿਪੋਰਟ 'ਚ ਸਾਹਮਣੇ ਆਇਆ ਹੈ ਕਿ ਸਿਰ ਤੇ ਲੱਗੀ ਸੱਟ ਕਾਰਨ ਅਮਰਜੀਤ ਕੌਰ ਦੀ ਮੌਤ ਹੋਈ ਸੀ, ਜਿਸ ਤੋਂ ਬਾਅਦ ਹੁਣ ਪੁਲਿਸ ਨੇ ਸਤਵਿੰਦਰ ਬੁੱਗਾ ਖਿਲਾਫ ਮਾਮਲਾ ਦਰਜ ਕਰ ਲਿਆ ਹੈ। Bureau report, Central Punjab TV.